ਆਪਣੇ ਪਿੰਡਾਂ 'ਚ ਝਾਤੀ ਮਾਰ ਕੇ ਵੇਖੋ, ਸਾਡੇ ਪਿੰਡਾਂ 'ਚ ਵੀ ਕਈ ਵਾਰੀ ਨੌਜਵਾਨ ਮੁੰਡੇ ਚੰਗਾ ਕੰਮ ਕਰਨਾ ਚਾਹੁੰਦੇ ਆ, ਪਰ ਉਹ ਕਰਦੇ ਇਸ ਕਰਕੇ ਨਹੀਂ, ਜਿਨ੍ਹਾਂ ਦੇ ਮਗਰ ਮੇਰੇ ਵਰਗਿਆਂ ਦੇ ਛੱਜ ਬੱਝਾ ਹੁੰਦਾ ਨਾ, ਛੱਜ ਸਮਝਦੇ ਜੇ, ਚੌਧਰਪੁਣੇ ਦਾ ਛੱਜ, ਉਹ ਨਹੀਂ ਕਿਸੇ ਨੂੰ ਅੱਗੇ ਲਾ ਕੇ ਰਾਜੀ। ਉਹਨਾਂ ਨੂੰ ਇਹ ਵੀ ਸਾਡੀ ਪਿੰਡ 'ਚੋਂ ਪੁੱਛ ਪੜਤਾਲ ਘਟ ਜਾਣੀ ਆ। ਇਸ ਕਰਕੇ ਉਮਰਾਂ ਨਾ ਵੇਖਿਆ ਕਰੋ, ਇਹ ਨਾ ਵੇਖਿਆ ਕਰੋ ਵੀ ਇਹਨੇ ਅੰਮ੍ਰਿਤ ਕੱਲ੍ਹ ਛਕਿਆ, ਇਹਨੇ ਕੇਸ ਪਰਸੋਂ ਰੱਖਿਆ। ਜਿਹਦੇ ਤੇ ਗੁਰੂ ਦੀ ਕਿਰਪਾ ਹੋਣੀ ਆ, ਇੱਕੇ ਦਿਨ 'ਚ ਹੀ ਹੋ ਜਾਣੀ ਆ। ਸਾਡੇ ਵਰਗਿਆਂ ਨੂੰ ਤੀਹ ਤੀਹ ਸਾਲ ਹੋ ਚੱਲੇ ਕਿਰਪਾਨਾਂ ਉੱਤੋਂ ਦੀ ਪਾਈ, ਜੇ ਨਹੀਂ ਕਿਰਪਾ ਹੋਣੀ ਤੇ ਫਿਰ ਨਹੀਂ ਹੋਣੀ। ਅਸੀਂ ਜਿਹੋ ਜਿਹੇ ਆਏ ਉਹੋ ਜਿਹੇ ਚਲੇ ਜਾਣਾ ਦੁਨੀਆ ਤੋਂ। ਇਸ ਕਰਕੇ ਜੇ ਕੋਈ ਚੰਗਾ ਕੰਮ ਕਰੇ ਅੱਗੇ ਲੱਗ ਕੇ, ਭਾਵੇਂ ਉਮਰ ਤੁਹਾਡੇ ਨਾਲੋਂ ਸੌ ਗੁਣਾ ਛੋਟੀ ਆ, ਉਸ ਬੰਦੇ ਦਾ ਪੂਰਾ ਸਾਥ ਦਿਆ ਕਰੋ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ। ਬਸ ਮਾਰ ਹੀ ਸਾਨੂੰ ਇਹੋ ਵੱਜਣ ਡਈ ਆ ਵੀ ਇਹ ਨਾ ਅੱਗੇ ਲੰਘ ਜੇ, ਇਹਨੂੰ ਨਾ ਲੋਕੀ ਚੰਗਾ ਕਹਿਣ, ਮੈਨੂੰ ਕਹਿਣ। ਆਹ ਚੀਜ਼ ਜਦੋਂ ਦੀ ਸਾਡੀ ਕੌਮ ਵਿੱਚ ਆਈ ਆ, ਅਸੀਂ ਹਰ ਥਾਂ ਤੋਂ ਕੁੱਟ ਖਾਧੀ ਆ, ਆਪਣਾ ਭਲਾ ਕਿਤੇ ਨਹੀਂ ਕਰਾਇਆ।